ਇਸ ਚੀਜ਼ ਦਾ ਮੋਟਰਸਾਈਕਲ ਦੀ ਸਪਲੈਂਡਰ
ਸਪਲੈਂਡਰ ਸਪਲੈਂਡਰ ਮੋਟਰਸਾਈਕਲ ਹੈ, ਨੰਬਰੋਂ ਬਗੈਰ ਆ, ਮੂੰਹ ਬੰਨੇ ਦੇ ਦੋ ਜਣੇ ਗਏ ਆ।
ਦੋ ਜਾਣੇ ਗਏ।
ਸੱਤ ਵੱਜ ਕੇ ਚੌਂਤੀ ਮਿੰਟ ਦਾ ਟਾਈਮ ਹੈ।
ਭਾਈ।
ਕਿੱਦਾਂ ਦਾ ਹੁਲੀਆ ਮਾੜਾ ਜਿਹਾ ਦੱਸ ਦਿਓ, ਕੀ ਕੀ ਹੁਲੀਆ ਸੀ ਉਹਦਾ?
ਮੈਂ ਹੁਲੀਆ ਦਾ ਮੈਨੂੰ ਪਤਾ ਹੀ ਨਹੀਂ ਹੈ।
ਕਿਹਦੇ ਨਾਂ ਤੇ
ਭਾਈ,
ਉਹ ਲੰਘਦੇ ਹੀ ਵੇਖੇ ਕੈਮਰੇ 'ਚ ਕਿਸੇ ਨੇ
ਦੁਕਾਨ ਚੱਲਦੀ ਹੈ?
ਕੋਈ ਥ੍ਰੈਟ ਵੀ ਤੁਹਾਨੂੰ ਆਇਆ ਸੀ ਪਹਿਲਾਂ?
ਹਾਂਜੀ।
ਆਉਣ ਲੱਗੇ ਉਹਨੇ ਕਿਹਾ ਸੀ ਨਹੀਂ ਮੈਂ ਅਟੈਕ ਕਰਨਾ ਹੈ।
ਭਾਈ ਉਹ ਆਪ ਆ- ਆਪ ਆਉਣ ਲੱਗੇ ਨੇ।
ਦੋ ਮਹੀਨੇ ਪਹਿਲਾਂ ਉਹਨੇ ਕਿਹਾ ਸੀ ਅਟੈਕ ਕਰਨਾ ਤੁਹਾਡੇ ਤੇ।
ਅਟੈਕ ਕਰਨਾ ਤੁਹਾਡੇ ਤੇ। ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਦੋ ਮਹੀਨੇ ਨਹੀਂ ਆਏ ਪਾ, ਤਿੰਨ ਮਹੀਨੇ ਹੋ ਚੱਲੇ ਨੇ, ਤਿੰਨ ਮਹੀਨੇ ਹੋ ਚੱਲੇ ਉਹਨੂੰ ਧਮਕੀਆਂ ਆਉਂਦੇ ਨੂੰ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ, ਨਾ ਇੱਥੇ ਨਾਕਾ ਕੋਈ ਬਾਜ਼ਾਰ।
ਕੋਈ ਕਾਰਵਾਈ? ਓਕੇ।
ਵੇਖੋ, ਮੇਨ ਬਾਜ਼ਾਰ ਹੈ, ਡੇਰਾ ਬਾਬਾ ਨਾਨਕ ਦਾ ਮੇਨ ਬਾਜ਼ਾਰ ਹੈ, ਇੱਥੇ ਕੋਈ ਗਸ਼ਤ ਨਹੀਂ ਹੈਗੀ ਪੁਲਿਸ ਦੀ। ਕੁਛ ਕੀ ਗੱਲ ਸ਼ਹਿਰ ਦੇ ਬਾਹਰ ਖਾਣ ਨੂੰ ਰੱਖੀ ਹੈ।
ਕਾ ਕਾਹਦੀ ਦੁਕਾਨ ਹੈ? ਕਿਸ ਦੇ ਨਾਂ ਤੇ ਦੁਕਾਨ ਹੈ?
ਮਨਿਆਰੀ ਦੀ ਦੁਕਾਨ ਹੈ ਭਾਈ, ਛੋਟੀ ਜਿਹੀ ਦੁਕਾਨ ਹੈ।
ਡਿਊਟੀ ਨਾਕਾ ਲੱਗਾ ਥਾਣੇ ਕਰਕੇ ਤਾਂ ਪਤਾ ਹਾਲਾਤ ਇਦਾਂ ਦੇ ਆ।
ਅਸੀਂ ਝਾਂ ਚ ਗੱਡੀ 'ਚ ਛੇ ਗੁੱਡੀਆਂ ਰੱਖ ਲਈਆਂ, ਸਾਡੀ ਗੱਡੀ ਚੈਕਿੰਗ ਹੋ ਜਾਂਦੀ ਹੈ, ਵਿੱਚ ਗੱਟੂ ਰੱਖੇ ਨੇ। ਇੱਥੇ ਭੈਣ ਧਮਕੀਆਂ ਆਉਂਦੀਆਂ, ਕੋਈ ਚੈਕਿੰਗ ਨਹੀਂ ਕਰਦਾ।
ਚਲੋ ਕੋਈ ਗੱਲ ਨਹੀਂ, ਅਫਸਰਾਂ ਨਾਲ ਗੱਲ ਕਰਕੇ ਦੱਸਦੇ ਆ ਜੀ।
ਮਾਰੇ ਬੜੀ ਪ੍ਰੋਬਲਮ, ਤਿੰਨ ਮਹੀਨੇ ਹੋ ਗਏ ਨਾ ਭਾਈ। ਹੁਣੇ ਗੋ- ਗੋਲੀ ਵੱਜ ਜਾਂਦੀ, ਅਫਸਰਾਂ ਨੇ ਕੀ ਦੱਸਣਾ ਹੈ? ਤਿੰਨ ਮਹੀਨੇ ਹੋ ਗਏ ਬੜੇ। ਹੁਣੇ ਗੋਲੀ ਮਾਰ ਕੇ ਅਫਸਰਾਂ ਨੇ ਕੀ ਦੱਸਣਾ ਬਾਅਦ ਚ, ਮੈਨੂੰ ਦੱਸੋ।
ਕੀ ਗੱਲ ਹੋਈ ਹੈ?
ਇਹ ਗੋਲੀ ਮਾਰ ਕੇ ਗਏ ਨੇ ਦੁਕਾਨ ਤੇ ਸਾਡੀ ਦੇ।
ਕਦੋਂ?
ਮੰਨ ਲਓ ਹੁਣੇ ਮਾਰ- ਅੱਧਾ ਘੰਟਾ ਹੋਇਆ।
ਅੱਛਾ, ਪੁਲਿਸ ਕਿੰਨੀ ਦੇਰ ਬਾਅਦ?
ਪੁਲਿਸ ਹੁਣ ਆਈ ਹੈ ਭਾਈ, ਹੁਣ ਆਈ ਹੈ ਭਾਈ ਪੁਲਿਸ। ਮੇਰੀ ਗੱਲ ਸੁਣ, ਇੰਨੀ ਤਿੰਨ ਤਿੰਨ ਮਹੀਨੇ ਹੋ ਗਏ ਧਮਕੀਆਂ ਆਉਂਦੀਆਂ ਨੂੰ।
ਗੋਲੀ ਕਦੋਂ ਚੱਲੀ ਹੈ? ਗੋਲੀ ਕਦੋਂ ਚੱਲੀ?
ਹੁਣੇ ਅੱਧਾ ਘੰਟਾ ਹੋਇਆ ਭਾਈ।
ਅੱਛਾ, ਤੇ ਕ- ਬ- ਕੀ ਬਚਾਅ ਬ- ਬਚਾਅ ਵਾ?
ਅਸੀਂ ਘਰ ਬੈਠੇ ਆ, ਆਪਣਾ ਇੰਜੋਇਮੈਂਟ ਕਰਨੇ, ਲੋਹੜੀ ਆ ਅੱਜ। ਬਚਾ ਤੇ ਚਲੋ ਹੋ ਗਿਆ, ਰੱਬ ਦੀ ਕਿਸਮਤ ਆ, ਅਸੀਂ ਬਚ ਗਏ ਆ।
ਹਾਂ, ਕੋਈ ਥ੍ਰੈਟ ਆਇਆ ਹੋਇਆ ਇਸ ਵੱਲੋਂ ਤੁਹਾਨੂੰ?
ਬ- ਤਿੰਨ ਮਹੀਨੇ ਹੋਏ ਭਾਈ ਕਿ ਕੋਈ ਸਿਕਿਉਰਿਟੀ ਦੀ ਕੋਈ ਗੱਲ ਨਹੀਂ ਬਾਹਰ ਨਹੀਂ।
ਹਾਂ।
ਕਿਹੜੀ ਦੁਕਾਨ ਹੈ? ਕੀ ਨਾਮ ਹੈ ਦੁਕਾਨ ਦਾ?
ਆਹ ਵੇਖੋ ਭਾਈ, ਦੁਕਾਨ ਦਾ ਬੋਰਡ ਲੱਗਾ ਸਾਹਮਣੇ, ਮਾਰੋ ਜਾਤੀ ਇੱਧਰ।
ਇਨਫੋਰਮੇਸ਼ਨ ਆਈ ਹੈ ਜੀ, ਇੱਥੇ ਬਾਜ਼ਾਰ ਦੇ ਵਿੱਚ ਸ਼ਿਵਮ ਦੀ ਦੁਕਾਨ ਦੇ ਬਾਹਰ ਕੋਈ ਹਵਾਈ ਫਾਇਰ ਹੋਏ ਨੇ। ਉਹਦੇ ਸਬੰਧ ਚ ਇਨਵੈਸਟੀਗੇਟ ਕਰ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਉਹਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਇੱਕ ਅੱਜ ਕਿਹਾ ਜਾ ਰਿਹਾ ਕਿ ਘਿਰਾਓ ਕੀਤਾ ਉਹਨਾਂ ਨੇ ਪਰਿਵਾਰ ਵਾਲਿਆਂ ਨੇ।
ਕਿਸੇ ਵੱਲੋਂ ਵੀ ਕੋਈ ਘਿਰਾਓ ਨਹੀਂ ਕੀਤਾ ਕਿ ਉਹ ਆਪਣੀ ਕੰਪਲੇਂਟ ਲੈ ਕੇ ਆਏ, ਉਹਨਾਂ ਦੀ ਕੰਪਲੇਂਟ ਲੈ ਲਈ ਆ ਔਰ ਜੋ ਵੀ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆਏਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਕੋਈ ਸੀਸੀਟੀਵੀ 'ਚ ਕੋਈ ਆਈ ਹੈ ਫੁਟੇਜ?
ਸੀਸੀਟੀਵੀ ਚੈੱਕ ਕਰ ਰਹੇ ਹਾਂ, ਦੇਖਦੇ ਹਾਂ, ਜੋ ਵੀ ਆਏਗਾ ਸਾਹਮਣੇ ਫਿਰ ਦੱਸਦੇ ਹਾਂ ਜੀ ਉਹਦੇ ਬਾਰੇ।
ਫਰਦਰ ਕੀ ਕਾਰਵਾਈ ਉਹਨਾਂ ਤੇ?
ਫਰਦਰ ਜੋ ਵੀ ਉਹ ਕੰਪਲੇਂਟ ਦੇਣਗੇ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਉਹ ਕਹਿੰਦੇ ਵੀ ਕੰਪਲੇਂਟ ਜਿਹੜੀ ਹੈ ਤਿੰਨ ਮਹੀਨੇ ਪਹਿਲਾਂ ਵੀ ਦਿੱਤੀ ਹੋਈ ਹੈ, ਥ੍ਰੈਟ ਇਹਨਾਂ ਨੂੰ ਦਸ ਵਾਰੀ ਆਇਆ ਹੋਇਆ।
ਜਿਹੜੀ ਤਿੰਨ ਮਹੀਨੇ ਦੀ ਗੱਲ ਕਰ ਰਹੇ ਹਾਂ ਕੰਪਲੇਂਟ ਦੀ, ਉਹਦੇ ਵਿੱਚ ਆਲਰੇਡੀ ਐਫ ਆਈ ਆਰ ਦਰਜ ਹੈ, ਉਹ 'ਚ ਦੋਸ਼ੀ ਨਾਮਜ਼ਦ ਨੇ, ਦੋਸ਼ੀ ਅਰੈਸਟ ਵੀ ਨੇ।
ਦੋਸ਼ੀ ਅਰੈਸਟ ਵੀ ਨੇ।
ਜੀ।
ਅਹ ਪਰ ਉਹਨਾਂ ਥ੍ਰੈਟ ਤਾਂ ਕਹਿੰਦੇ ਜੀਵਨ ਫ਼ੌਜੀ ਵੱਲੋਂ ਆ ਰਿਹਾ।
ਇਹਦੇ ਬਾਰੇ ਨਹੀਂ ਮੈਨੂੰ ਉਹਨਾਂ ਨੇ ਕਲੀਅਰ ਕੀਤਾ ਜੇ ਕੁਛ।
ਨਹੀਂ ਦੱਸਿਆ ਉਹਨਾਂ ਨੇ, ਕੰਪਲੇਂਟ ਵਿੱਚ ਕਹਿੰਦਾ ਲਿਖਿਆ ਹੋਇਆ।
ਹਾਂ, ਉਹ ਤੁਸੀਂ ਦੱਸ ਰਹੇ ਹੋ, ਮੈਨੂੰ ਉਹਨਾਂ ਨਹੀਂ ਦੱਸਿਆ ਕੁਛ ਅਜੇ, ਕਿਉਂਕਿ ਉਹ ਤੇ ਮੈਨੂੰ ਦੱਸ ਨਹੀਂ ਰਹੇ ਜੇ ਕੁਛ ਵੀ।
ਉਹ ਉਹਨਾਂ ਤੁਹਾਨੂੰ ਨਹੀਂ ਠੀਕ ਹੋ ਠੀਕ ਹੋ ਗਿਆ, ਠੀਕ ਹੋ ਗਿਆ।
ਹਾਂ, ਠੀਕ ਹੈ ਜੀ, ਉਹ ਤੁਸੀਂ ਦੱਸ ਰਹੇ ਮੈਨੂੰ, ਉਹ ਨਹੀਂ ਦੱਸ ਰਹੇ।
ਤੇ ਅਗਰ ਕੱਲ੍ਹ ਕੇ ਬਾਜ਼ਾਰ ਬੰਦ ਕਰਨ ਦੀ ਵੀ ਇੱਕ ਗੱਲ ਕੀਤੀ ਗਈ
ਨਹੀਂ, ਮੇਰੇ ਨਾਲ ਨਹੀਂ ਅਜੇ ਤੱਕ ਕਿਸੇ ਨੇ ਕੋਈ ਇਹੋ ਜਿਹੀ ਗੱਲ ਕੀਤੀ। ਮੈਨੂੰ ਤਾਂ ਉਹ ਦੱਸ ਕੇ ਗਏ ਨੇ ਵੀ ਠੀਕ ਹੈ, ਸਾਡੇ ਵੀ ਅਸੀਂ ਕੋਈ ਗਸ਼ਤ ਵਗੈਰਾ ਦੀ ਗੱਲ ਕਰ ਰਹੇ ਸੀ।
ਸ਼ਹਿਰ ਦਾ।
ਉਹ ਮੈਂ ਉਹਨਾਂ ਨੂੰ ਅਹ, ਪੂਰਾ ਦੱਸਿਆ ਹੈ ਵੀ ਸਾਡੀ ਚੌਵੀ ਆਵਰ ਗਸ਼ਤ ਹੈਗੀ ਹੈ ਬਾਜ਼ਾਰ ਦੇ ਵਿੱਚ, ਇਹੋ ਜਿਹੀ ਕੋਈ ਗੱਲ ਨਹੀਂ, ਬਾਜ਼ਾਰ ਬੰਦ ਵਾਲੀ ਕੋਈ ਗੱਲ ਨਹੀਂ।